ਤੇ ਆਪਣੇ ਅੰਦਰ ਝਾਤ ਮਾਰ ਕੇ ਵੇਖੀ ਵੀ ਕੀ ਮੇਰੇ ਕੋਲੋਂ ਭੁੱਲ ਹੋਈ ਹੈ ਵੀ ਉਹ ਮੇਰੇ ਨਾਲ ਬੋਲਦਾ ਨਹੀਂ। ਉਹ ਵੀ ਉਹ ਦਾਤਾ ਜਿਹੜਾ ਸਾਰਿਆਂ ਦਾ ਭਲਾ ਮਨਾਉਂਦਾ ਹੈ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਫਿਰ ਇਹ ਆਖਿਆ ਵੀ ਉਹ ਹਮੇਸ਼ਾ ਹੀ ਸਾਡੇ ਨਾਲ ਸਾਂਝ ਰੱਖਦਾ, ਸਾਡੇ ਨਾਲ ਗੱਲ ਕਰਦਾ, ਉਹ ਸਾਡੀ ਸੁਣਦਾ ਵੀ ਹੈ ਤੇ ਸਾਨੂੰ ਦੱਸਦਾ ਵੀ ਹੈ। ਸਦ ਸੁਣਦਾ, ਸਦ ਬੋਲਦਾ। ਅਸੀਂ ਤਾਂ ਹੀ ਇਹਦੇ ਅੱਗੇ ਆ ਕੇ ਅਰਦਾਸ ਕਰਦੇ ਹਾਂ, ਕਿਉਂਕਿ ਗੁਰੂ ਸਾਡੀ ਅਰਦਾਸ ਸੁਣਦਾ ਹੈ। ਫਿਰ ਕਹਿੰਦੇ ਵੀ ਹਮੇਸ਼ਾ ਬੋਲਦਾ ਹੈ ਵੀ ਇੱਥੋਂ ਕੁਛ ਨਾ ਕੁਛ ਲੈ ਕੇ ਜਾਈ, ਇਸ ਘਰ ਵਿੱਚ ਬਹੁਤ ਬਰਕਤਾਂ ਨੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਆਖਿਆ ਸਾਰੀਆਂ ਦਾਤਾਂ ਨੇ ਇਹਦੇ ਘਰ ਵਿੱਚ। ਕੀ ਕਾਰਨ ਬਣਿਆ ਵੀ ਉਹ ਮੇਰੇ ਨਾਲ ਬੋਲਦਾ ਨਹੀਂ? ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ ਰਹਾਉ। ਹੁੰਦਾ ਨਾ ਦੁਨਿਆਵੀ ਤੌਰ ਤੇ ਬੰਦਾ ਇਹ ਜ਼ਿਕਰ ਕਰਦਾ ਵੀ ਮੇਰਾ ਉਹਦੇ ਨਾਲ ਕੋਈ ਬੋਲ ਚਾਲ ਨਹੀਂ, ਵੀ ਕਿਸੇ ਗੱਲੋਂ ਸਾਡਾ ਮਨ ਮਿਟਾਵ ਹੋਇਆ ਤੇ ਉਹਦੇ ਤੋਂ ਬਾਅਦ ਕੋਈ ਉਹਦੇ ਨਾਲ ਆਪਣੀ ਸਾਂਝ ਨਹੀਂ, ਕੋਈ ਉਹਦੇ ਨਾਲ ਆਪਣਾ ਬੋਲ ਚਾਲ ਨਹੀਂ। ਭਗਤ ਰਵਿਦਾਸ ਜੀ ਆਖਦੇ ਵੀ ਉਹਦੇ ਨਾਲ ਮੇਰੀ ਸਾਂਝ ਨਹੀਂ। ਹੁਣ ਇਹ ਜਿਹੜਾ ਜਗਿਆਸਾ ਵਸ ਹੈ, ਜਿਹੜਾ ਇਸ ਪਦਵੀ ਤੱਕ ਪਹੁੰਚਿਆ, ਜਿਹਨੂੰ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਗੁਰੂ ਦੇ ਬਿਰਦ ਦਾ, ਗੁਰੂ ਕੇ ਸੁਭਾਅ ਦਾ ਜਿਹੜਾ ਜਾਣਨਹਾਰ ਹੈ ਵੀ ਮਹਾਰਾਜ ਮੇਰੇ ਨਾਲ ਸਾਂਝ ਕਿਵੇਂ ਕਰਨਗੇ, ਕਿਵੇਂ ਸਾਡੀ ਸਾਂਝ ਬਣੇਗੀ। ਉਹਦਾ ਜ਼ਰੀਆ ਤੇ ਇਹੀ ਹੈ ਵੀ ਜਾਂ ਤੇ ਅਸੀਂ ਹਜ਼ੂਰੀ 'ਚ ਬੈਠ ਕੇ ਸਹਿਜ ਪਾਠ ਕਰੀਏ, ਘਰ ਵਿੱਚ ਪੋਥੀ ਸਾਹਿਬ ਰੱਖੀ ਹੈ, ਅਸੀਂ ਉੱਥੋਂ ਸਹਿਜ ਪਾਠ ਕਰੀਏ। ਇਹ ਗੁਰੂ ਨਾਲ ਗੱਲਾਂ ਕਰਨੀਆਂ ਨੇ। ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਐ ਕਿਛ ਕਹੀਐ। ਭਾਲ ਰਹੇ ਹਮ ਰਹਿਣ ਨਾ ਪਾਇਆ ਜੀਵਤਿਆਂ ਮਰ ਰਹੀਐ। ਉਹਨਾਂ ਨੇ ਆਖਿਆ ਵੀ ਕੁਝ ਆਪਾਂ ਸੁਣੀਏ ਤੇ ਕੁਝ ਆਪਾਂ ਦੱਸੀਏ। ਹੁਣ ਬਹੁਤਾਂਤ ਗਿਣਤੀ ਐਸੀ ਹੈ ਜਿਨ੍ਹਾਂ ਦੀ ਗੁਰੂ ਨਾਲ ਐਸੀ ਕੋਈ ਸਾਂਝ ਨਹੀਂ ਹੈ, ਨਾ ਸੁਣਿਆ ਨਾ ਗਾਵਿਆ। ਦਾਅਵਾ ਕੀਤਾ, ਜ਼ਿਕਰ ਕੀਤਾ ਵੀ ਅਸੀਂ ਇਸ ਗੁਰੂ ਦੇ ਸਿੱਖ ਹਾਂ, ਪਰ ਗੁਰੂ ਸਾਨੂੰ ਉਪਦੇਸ਼ ਕੀ ਕਰਦਾ, ਗੁਰੂ ਸਾਨੂੰ ਆਖਦਾ ਕੀ ਹੈ। ਤੇ ਵੇਖੋ ਇੱਥੋਂ ਤੱਕ ਅਖੰਡ ਪਾਠ ਸਾਹਿਬ ਹੋਵੇ ਤੇ ਅਸੀਂ ਹੋਰ ਹੋਰ ਕੰਮਾਂ 'ਚ ਰੁੱਝੇ ਰਹਿੰਦੇ ਹਾਂ। ਕਿਸੇ ਸਿਆਣੇ ਪੁਰਖ ਨੇ ਆਖਿਆ, ਉਹ ਕਹਿੰਦਾ ਜਦੋਂ ਗੁਰੂ ਨੂੰ ਘਰ ਲਿਆਉਣਾ ਹੋਵੇ, ਸਹਿਜ ਪਾਠ ਹੋਵੇ, ਅਖੰਡ ਪਾਠ ਸਾਹਿਬ ਹੋਵੇ, ਫਿਰ ਹੋਰ ਕੰਮ ਤਿਆਗ ਕੇ ਇਸ ਕੰਮ ਨੂੰ ਪਹਿਲ ਦੇਣੀ ਚਾਹੀਦੀ ਆ ਵੀ ਮਹਾਰਾਜ ਸਾਡੇ ਘਰ ਚੱਲ ਕੇ ਆਏ ਆ। ਪਰ ਆਰੰਭ ਕਰਵਾ ਕੇ ਫਿਰ ਕੋਈ ਲਾਗੇ ਨਹੀਂ ਬੈਠਦਾ। ਤੇ ਅੱਛਾ ਉਹੀ ਜੇ ਕੋਈ ਬਾਬਾ ਉਹ ਆਵੇ ਤੇ ਫਿਰ ਸਾਰਾ ਟੱਬਰ ਘੇਰੇ ਘੇਰੇ ਵੀ ਕੋਲ ਬਹਿ ਜਾਈਏ, ਪਤਾ ਨਹੀਂ ਬਾਬੇ ਨੇ ਕਿਹੜਾ ਬਚਨ ਕਰ ਦੇਣਾ। ਜਿਹਦੇ ਬਚਨਾਂ ਨਾਲ ਪਾਰ ਉਤਾਰਾ ਹੋਣਾ, ਜਿਹਦੇ ਬਚਨਾਂ ਨੇ ਭਲਾ ਕਰਨਾ, ਉਹ ਸੁਣੇ ਨਹੀਂ, ਉਹਦੇ ਕੋਲ ਨਹੀਂ ਬੈਠੇ। ਤੇ ਮਹਾਰਾਜ ਕਹਿੰਦੇ ਕੋਈ ਬੰਦਸ਼ ਥੋੜ੍ਹੀ ਹੈ ਵੀ ਆਹ ਕੰਮ ਕਰਨਾ ਤੇ ਇੱਦਾਂ ਹੀ ਕਰਨਾ ਹੈ। ਇੱਥੇ ਤੇ ਇੰਨੀ ਕਿਰਪਾ ਕੀਤੀ ਹੈ ਵੀ ਭਾਵੇਂ ਰੋਜ਼ ਦਾ ਕੋਈ ਇੱਕ ਸ਼ਬਦ, ਕੋਈ ਇੱਕ ਪੰਕਤੀ ਪੜ੍ਹੀ ਜਾਏ, ਤਾਂ ਵੀ ਭਲਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਉਹਨਾਂ ਦੇ ਦਰਬਾਰ ਵਿੱਚ ਭਾਈ ਬੇਲਾ ਜੀ ਦਾ ਜ਼ਿਕਰ ਆਉਂਦਾ, ਪੜ੍ਹੇ ਨਹੀਂ ਸਨ, ਪਰ ਜਦੋਂ ਸੇਵਾ ਕੀਤੀ, ਅਨੰਦਪੁਰ ਸਾਹਿਬ ਆਏ, ਉਹਨਾਂ ਵੇਖਿਆ ਕਿ ਸਿੱਖ ਬਾਣੀ ਪੜ੍ਹਦੇ ਆ, ਮਨ ਵਿੱਚ ਚਾਅ ਪੈਦਾ ਹੋਇਆ ਵੀ ਮੈਂ ਵੀ ਬਾਣੀ ਪੜ੍ਹਾਂ। ਸਤਿਗੁਰ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਖਿਆ, ਅਰਜ਼ ਕੀਤੀ, ਸਾਹਿਬ ਕਿਰਪਾ ਕਰੋ, ਤੁਸੀਂ ਕੋਈ ਤੁਕ ਬਖਸ਼ਿਆ ਕਰੋ, ਮੈਂ ਉਹ ਤੁਹਾਨੂੰ ਅਗਲੇ ਦਿਨ ਸੁਣਾਇਆ ਕਰਾਂਗਾ। ਹੁਣ ਰੋਜ਼ ਦੀ ਇੱਕ ਪੰਕਤੀ ਵੀ ਜੇ ਆਪਾਂ ਯਾਦ ਕਰੀਏ, ਚਲੋ ਇਹ ਹੈ ਵੀ ਬਾਣੀ ਵਿਸਰ ਜਾਂਦੀ ਹੈ, ਅਭਿਆਸ ਜ਼ਰੂਰੀ ਹੈ, ਪਰ ਜੇ ਇੱਕ ਪੰਕਤੀ ਵੀ ਰੋਜ਼ ਦੀ ਪੜ੍ਹੀਏ, ਗੁਣ ਗਣਾਉਂਦੇ ਰਹੀਏ, ਤੇ ਕਿਤੇ ਨਾ ਕਿਤੇ ਉਹ ਚੇਤੇ 'ਚ ਰਹਿ ਜਾਏਗੀ। ਰੋਜ਼ ਇੱਕ ਤੁਕ ਸਤਿਗੁਰ ਜੀਆਂ ਕੋਲ ਸਿੱਖੀ, ਬਾਣੀ ਨਾਲ ਪਿਆਰ ਬਣ ਗਿਆ। ਮਹਾਰਾਜ ਨੇ ਦੱਸਿਆ, ਤੇ ਪਿੰਡਾਂ 'ਚ ਨਾ ਜਦੋਂ ਬਾਬਾ ਕਬੀਰ ਸਾਹਿਬ, ਭਗਤ ਫਰੀਦ ਸਾਹਿਬ ਦੇ ਸ਼ਲੋਕ ਪੜ੍ਹੇ ਜਾਂਦੇ ਤੇ ਸਾਡੇ ਬਜ਼ੁਰਗ ਮਾਤਾ ਬਾਪੂ ਬੋਲ ਦਿੰਦੇ ਸਨ ਨਾਲ ਨਾਲ, ਨਾ ਉਹਨਾਂ ਪੜ੍ਹੇ ਨਾ ਸੰਥਿਆ ਲਈ, ਸੁਣ ਸੁਣ ਕੇ ਇੰਨੀ ਇਕਾਗਰਤਾ ਨਾਲ ਸੁਣਿਆ ਵੀ ਉਹ ਚੇਤੇ 'ਚ ਉੱਕਰ ਗਿਆ, ਉਹ ਯਾਦ ਹੋ ਗਿਆ। ਨੌਵੇਂ ਮਹੱਲੇ।